ਹੋਲੀ ਆਪਣਿਆਂ ਨਾਲ ਰਹਿਣ ਦਾ ਤਿਉਹਾਰ ਹੈ, ਹੁੱਲੜਬਾਜ਼ੀ ਕਰਨ ਦਾ ਨਹੀਂ। ਹੋਲੀ ਖੁਸ਼ੀਆਂ ਦਾ ਤਿਉਹਾਰ ਹੈ, ਲੋਕਾਂ ਨੂੰ ਤੰਗ ਕਰਨ ਦਾ ਨਹੀਂ। ਬਿਲਕੁਲ, ਜਿੱਥੇ ਦੇਖਿਆ ਜਾਂਦਾ ਹੈ ਹੋਲੀ ਦੇ ਮੌਕੇ ਤੇ ਲੋਕ ਇੱਕ ਪਾਸੇ ਤਾਂ ਖੁਸ਼ੀਆਂ ਮਨਾ ਰਹੇ ਹੁੰਦੇ ਆਪਣੇ ਆਪਣੇ ਪਰਿਵਾਰ ਦੇ ਨਾਲ, ਆਪਣਿਆਂ ਦੇ ਨਾਲ, ਦੂਸਰੇ ਪਾਸੇ ਕੁਝ ਇਹੋ ਜਿਹੇ ਹੁੱਲੜਬਾਜ਼ ਹੁੰਦੇ ਨੇ ਜੋ ਹੁੱਲੜਬਾਜ਼ੀ ਸੜਕਾਂ ਤੇ ਕਰਦੇ ਰਹਿੰਦੇ ਨੇ। ਪਰ ਇਸੇ ਤੇ ਹੁਣ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਪੁਲਿਸ ਨੇ ਵੀ ਹੁਣ ਆਪਣੇ ਪੱਕੇ ਨਾਕੇ ਲਗਾ ਹੀ ਦਿੱਤੇ ਨੇ। ਪੁਲਿਸ ਨੇ ਚੰਡੀਗੜ੍ਹ ਦੀ ਜੇ ਆਪਾਂ ਸਪੈਸ਼ਲੀ ਗੱਲ ਕਰੀਏ ਤੇ ਚੰਡੀਗੜ੍ਹ ਦੇ ਕੁਝ ਇਹੋ ਜਿਹੇ ਰੂਟਸ ਨੇ, ਇਹੋ ਜਿਹੇ ਸੈਕਟਰ ਨੇ ਜਿੱਥੇ ਮੁੰਡਿਆਂ ਦੀ, ਹੁੱਲੜਬਾਜ਼ਾਂ ਦੀ ਤਾਂ ਗੇੜੀ ਰਹਿੰਦੀ ਹੀ ਰਹਿੰਦੀ ਹੈ, ਭਾਵੇਂ ਉਹ ਸੁਖਨਾ ਲੇਕ ਹੋਵੇ, ਸੈਕਟਰ ਸਤਾਰਾਂ ਹੋਵੇ ਜਾਂ ਫਿਰ ਸੈਕਟਰ ਬਾਈ ਹੋਵੇ। ਇਹਨਾਂ ਥਾਵਾਂ ਤੇ ਤਾਂ ਹੁੱਲੜਬਾਜ਼ਾਂ ਦੀ ਹੋਂਦ ਰਹਿੰਦੀ ਹੀ ਰਹਿੰਦੀ ਹੈ। ਪਰ ਇਹਨਾਂ ਥਾਵਾਂ ਤੇ ਹੀ, ਜਾਂ ਆਪਾਂ ਮੋਹਾਲੀ ਥ੍ਰੀ ਬੀ ਟੂ ਨੂੰ ਕਿੱਦਾਂ ਭੁੱਲ ਸਕਦੇ ਹਾਂ? ਮੋਹਾਲੀ ਥ੍ਰੀ ਬੀ ਟੂ ਨੂੰ ਵੀ ਭੁੱਲਣ ਵਾਲੀ ਕੋਈ ਇਹ ਜਗ੍ਹਾ ਹੈ ਹੀ ਨਹੀਂ ਜਿੱਥੇ ਸਭ ਤੋਂ ਜ਼ਿਆਦਾ ਹੁੱਲੜਬਾਜ਼ ਦੇਖੇ ਜਾਂਦੇ ਨੇ। ਤਾਂ ਹੁਣ ਚੰਡੀਗੜ੍ਹ ਮੋਹਾਲੀ ਦੇ ਵਿੱਚ ਇੱਕ ਸੌ ਦੋ ਥਾਵਾਂ ਤੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਨਾਕੇ ਲਗਾ ਦਿੱਤੇ ਗਏ ਨੇ। ਹੁੱਲੜਬਾਜ਼ੀ ਕਿਤੇ ਤੁਸੀਂ ਜਾਓ, ਬਿਨਾਂ ਹੁੱਲੜਬਾਜ਼ੀ ਤੇ ਤੁਸੀਂ ਜਿੱਥੇ ਮਰਜ਼ੀ ਜਾਓ, ਪਰ ਜੇ ਤੁਸੀਂ ਹੁੱਲੜਬਾਜ਼ੀ ਕਰਦੇ ਹੋ ਤਾਂ ਤੁਹਾਡੇ ਤੇ ਤਗੜਾ ਚਲਾਨ ਪੈ ਸਕਦਾ ਹੈ, ਤਗੜੀ ਕਾਰਵਾਈ ਤੁਹਾਡੇ ਤੇ ਹੋ ਸਕਦੀ ਹੈ। ਕਿ ਤੁਸੀਂ ਵੀ ਹੋਲੀ ਤੇ ਅਗਰ ਆਪਣੀ ਤਗੜੀ ਕਾਰਵਾਈ ਕਰਵਾਣੀ ਹੈ ਤਾਂ ਤਾਂ ਫਿਰ ਹੁੱਲੜਬਾਜ਼ੀ ਕਰੋ, ਪਰ ਨਹੀਂ ਤਾਂ ਫਿਰ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਹੋਲੀ ਦਾ ਤਿਉਹਾਰ ਮਨਾਓ। ਕਿਉਂਕਿ ਜਿੱਥੇ ਲਗਾਤਾਰ ਦੇਖਿਆ ਜਾਂਦਾ ਹੈ ਚੰਡੀਗੜ੍ਹ ਦੇ ਵਿੱਚ ਇਹੋ ਜਿਹੀ ਥਾਵਾਂ, ਜਿੱਥੇ ਭਾਵੇਂ ਆਪਾਂ ਗੱਲ ਕਰ ਲੈਂਦੇ ਹਾਂ ਸੁਖਨਾ ਲੇਕ ਦੀ, ਸੁਖਨਾ ਲੇਕ ਹੋ ਗਿਆ, ਚੰਡੀਗੜ੍ਹ ਦਾ ਬਾਈ ਸੈਕਟਰ ਹੋ ਗਿਆ ਜਾਂ ਫਿਰ ਸਤਾਰਾਂ ਸੈਕਟਰ ਹੋ ਗਿਆ, ਜਾਂ ਕੁਝ ਇਹੋ ਜਿਹੇ ਹੋਰ ਥਾਂ ਨੇ ਜਿੱਥੇ ਹੁੱਲੜਬਾਜ਼ਾਂ ਦੀ ਗੈਂਗ ਪਹੁੰਚੀ ਹੀ ਪਹੁੰਚੀ ਹੁੰਦੀ ਹੈ ਤੇ ਉਹਨਾਂ ਦੇ ਵੱਲੋਂ ਹੋਲੀ ਦੇ ਵਿੱਚ ਤਾਂ ਐ ਬਵਾਲ ਮਚਾਇਆ ਜਾਂਦਾ ਹੈ ਕਿ ਕੀ ਕਹਿਣੇ, ਇਸ ਦਾ ਕੋਈ ਐਕਸਪਲੇਨ ਕੀਤਾ ਹੀ ਨਹੀਂ ਜਾ ਸਕਦਾ। ਪਰ ਇਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਨੇ ਜੋ ਹੁਣ ਇੱਕ ਸੌ ਦੋ ਥਾਵਾਂ ਤੇ ਆਪਣੇ ਨਾਕੇ ਲਗਾਏ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਾਫ਼-ਸਾਫ਼ ਕਲੀਅਰ ਸ਼ਬਦਾਂ ਦੇ ਵਿੱਚ ਇਹ ਇੰਸਟਰਕਸ਼ਨਸ ਦੇ ਦਿੱਤੇ ਗਏ ਨੇ ਕਿ ਜੋ ਵੀ ਇੱਥੇ ਹੁੱਲੜਬਾਜ਼ੀ ਕਰੇਗਾ ਉਹ ਚੰਗਾ ਨਹੀਂ ਹੋਵੇਗਾ, ਯਾਨੀ ਕਿ ਉਸ ਤੇ ਬਹੁਤ ਵੱਡੀ ਕਾਰਵਾਈ ਕੀਤੀ ਜਾਵੇਗੀ। ਯਾਨੀ ਕਿ ਹੁਣ ਦੇਖਿਆ ਜਾ ਰਿਹਾ ਜਿਹੜੇ ਜਿਹੜੇ ਇੰਸਟੀਟਿਊਟਸ ਨੇ, ਜਿਹੜੇ ਹੋਰ ਇਹੋ ਜਿਹੇ ਚੌਂਕ ਨੇ, ਇਹੋ ਜਿਹੇ ਜਿੱਥੇ ਬੱਚਿਆਂ ਦਾ ਆਣਾ ਜਾਣਾ, ਲੋਕਾਂ ਦਾ ਆਣਾ ਜਾਣਾ ਜ਼ਿਆਦਾ ਹੁੰਦਾ, ਉੱਥੇ ਪੁਲਿਸ ਜ਼ਿਆਦਾ ਤਾਦਾਦ ਦੇ ਵਿੱਚ ਰਹਿਣ ਵਾਲੀ ਹੈ। ਫਿਰ ਚਾਹੇ ਉਹ ਥ੍ਰੀ ਬੀ ਟੂ ਹੋਵੇ, ਥ੍ਰੀ ਬੀ ਟੂ ਦੇ ਵਿੱਚ ਦੇਖਿਆ ਜਾਂਦਾ ਜ਼ਿਆਦਾਤਰ ਨੌਜਵਾਨ ਹੀ ਉੱਥੇ ਪਹੁੰਚਦੇ ਨੇ, ਪਰ ਪਰਿਵਾਰ ਵੀ ਉੱਥੇ ਪਹੁੰਚਦੇ ਨੇ, ਜਿਸ ਤੋਂ ਬਾਅਦ ਥ੍ਰੀ ਬੀ ਟੂ ਦੇ ਵਿੱਚ ਵੀ ਤਗੜਾ ਨਾਕਾ ਲਗਾਇਆ ਗਿਆ ਤੇ ਨਾਲ ਹੀ ਨਾਲ ਚੰਡੀਗੜ੍ਹ ਦੇ ਜਿਹੜੇ ਤੁਹਾਨੂੰ ਚੁਣਿੰਦਾ ਥਾਵਾਂ, ਚੁਣਿੰਦਾ ਸੈਕਟਰ ਦੱਸੇ, ਉੱਥੇ ਤਾਂ ਪੁਲਿਸ ਨੇ ਆਪਣਾ ਤਗੜਾ ਕੰਮ ਕੀਤਾ ਹੋਇਆ ਹੈ। ਤੇ ਹੁਣ ਜੇ ਇਸ ਹੋਲੀ ਤੁਸੀਂ ਸੇਫ ਰਹਿਣਾ ਹੈ, ਯਾਨੀ ਕਿ ਪੁਲਿਸ ਤੋਂ ਸੇਫ ਰਹਿਣਾ ਹੈ, ਤਾਂ ਤੁਹਾਡਾ ਬਾਹਰ ਜਾਣਾ ਕੈਂਸਲ, ਘਰ ਦੇ ਵਿੱਚ ਰਹੋ, ਆਪਣੇ ਪਰਿਵਾਰ ਦੇ ਨਾਲ ਸੇਫ ਹੋਲੀ ਮਨਾਓ, ਖੁਸ਼ੀਆਂ ਭਰੀ ਹੋਲੀ ਮਨਾਓ ਤੇ ਬਿਨਾਂ ਕਿਸੇ ਡਰ ਭੈ ਤੋਂ ਹੋਲੀ ਮਨਾਓ। ਨਹੀਂ ਤਾਂ ਤੁਸੀਂ ਡਰ ਨਿਕਲੋਗੇ ਚੰਡੀਗੜ੍ਹ ਦੀਆਂ ਸੜਕਾਂ ਦੇ ਵਿੱਚ ਗੇੜੀ ਲਗਾਣ, ਕਿਉਂਕਿ ਚੰਡੀਗੜ੍ਹ ਦੀ ਸੜਕਾਂ ਦੇ ਗੇੜੀ ਤੇ ਤਾਂ ਬੜੇ ਗਾਣੇ ਬਣੇ ਹੀ ਨੇ, ਕਿਤੇ ਤੁਹਾਡੇ ਤੇ ਵੀ ਗਾਣਾ ਨਾ ਬਣ ਜਾਵੇ। ਤੁਸੀਂ ਅੱਜ ਕੱਲ੍ਹ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਹਰ ਇੱਕ ਚੀਜ਼ ਟ੍ਰੈਂਡਿੰਗ ਦੇ ਵਿੱਚ ਆ ਜਾਂਦੀ ਹੈ, ਕਿ ਤੁਹਾਡਾ ਇਹ ਹੋਲੀ ਦੇ ਚਲਾਨ ਵੀ ਟ੍ਰੈਂਡਿੰਗ ਦੇ ਵਿੱਚ ਨਾ ਆ ਜਾਵੇ ਤੇ ਨਾ ਚਲਾਨ ਕਟਵਾਓ ਤੇ ਜੋ ਵੀ ਹੈਗਾ ਹੈ ਦੇਖਿਆ ਹੁੱਲੜਬਾਜ਼ੀ ਨਾ ਕਰੋ, ਆਪਣੇ ਪਰਿਵਾਰ ਦੇ ਨਾਲ ਸੇਫ ਰਹਿ ਕੇ ਹੋਲੀ ਮਨਾਓ ਤਾਂ ਤਾਂ ਕਿ ਤੁਸੀਂ ਪੁਲਿਸ ਦੀ ਗ੍ਰਿਫਤ ਤੋਂ ਵੀ ਬਚ ਸਕੋ। ਤਾਂ ਤੁਹਾਨੂੰ ਸਕਾਈ ਨਿਊਜ਼ ਦੀ ਪੂਰੀ ਟੀਮ ਦੇ ਵੱਲੋਂ ਤੇ ਮੇਰੇ ਵੱਲੋਂ ਹੈਪੀ ਹੋਲੀ। ਸਕਾਈ ਨਿਊਜ਼ ਦੇਖ ਦੇਖਦੇ ਰਹੋ ਇਦਾਂ ਹੀ ਹੋਰ ਅਪਡੇਟਸ ਦੇ ਲਈ।